ਚੱਲ ਪਏ ਤਾਈ ਜੀ, ਬਹਿ ਜਾਓ ਘੜੀ।
ਨਹੀਂ, ਬਹਿਣਾ ਕੀ ਹੈ, ਮੈਂ ਸੁਣਿਆ ਸੀ ਰੁਪਿੰਦਰ ਆਈ ਆ।
ਆ ਨਹੀਂ, ਆਈ ਆ, ਹੋ ਗਏ 3-4 ਦਿਨ।
ਅੱਛਾ।
ਆਹ।
ਤੇ ਇਹ ਕੋਈ ਗੱਲਬਾਤ ਨਹੀਂ ਹੋਈ?
ਉਹ ਨਹੀਂ ਨਹੀਂ, ਗੱਲਬਾਤ ਕਰੀ ਹੋਣੀ ਆ।
ਨਹੀਂ।
ਉਦਾਂ ਹੀ ਕਹਿਣ ਡਈ ਜੀ ਨਹੀਂ ਲੱਗਣ ਡਿਆ ਤੇ ਆ ਗਈ ਫਿਰ ਇੱਥੇ। ਆਪਣੇ ਘਰ 'ਚ ਪਤਾ ਨਹੀਂ ਕੀ ਹੋਣ ਡਿਆ ਤੇ ਕੀ ਨਹੀਂ, ਤੇ ਲੋਕਾਂ ਦੇ ਘਰਾਂ ਦੀਆਂ ਸੂਹਾਂ ਲੈਣ ਆ ਜਾਂਦੀ ਆ। ਉਹ ਤਾਈ ਕਦੋਂ ਦੀ ਆਈ ਆ?
ਤਾਈ ਕਦੋਂ ਕੁ ਨਹੀਂ ਆਉਣੀ ਆ, ਤੁਸੀਂ ਨਿਕਲ ਕੇ ਗਏ ਫਿਰ ਤਾਈ ਆ ਗਈ ਆ।
ਪੁੱਛਣ ਦੀ ਸੀ, ਕਹਿਣ ਡਈ ਵੀ ਰੁਪਿੰਦਰ ਕਿਤੇ ਲੜ ਕੇ ਤੇ ਨਹੀਂ ਆਈ।
ਗੱਲ ਸੁਣੋ, ਤੁਸੀਂ ਉੱਥੇ ਭਲਾ ਕੀ ਲੈਣ ਗਏ ਸੀ?
ਫੋਨ ਕਿਹੜੀ ਗੱਲ ਨੂੰ ਲਾਇਆ ਉਹਨੇ, ਇਹ ਦੱਸ ਪਹਿਲਾਂ।
ਮੈਂ ਜਿਹੜੀ ਗੱਲ ਪੁੱਛਣ ਦੀ ਨਾ, ਉਹਦਾ ਜਵਾਬ ਮਿਲਣਾ ਚਾਹੀਦਾ ਵਾ।
ਉਹ ਮੇਰੀ ਗੱਲ ਸੁਣ, ਅੱਜ ਮੈਂ ਉੱਥੇ ਕੋਈ ਦੱਸ ਕੇ ਨਹੀਂ ਆਇਆ, ਤੁਹਾਡੇ ਸਾਰੇ ਰਾਜ ਦੱਸੇ ਨਾ, ਤੁਹਾਨੂੰ ਲੱਗ ਪਤਾ ਜਾਣਾ ਤੈਨੂੰ।
ਹੁਣ ਉਹਦੇ ਪੇਕੇ ਜਾ ਕੇ ਉਹਦੀ ਮਾਂ ਨੂੰ ਕਿਹੜਾ ਮੂੰਹ ਖਾਊਂਗੀ? ਕਹਿਣਾ ਉਦੋਂ ਤੇ ਨਾ ਮੇਰੀ ਧੀ ਨੂੰ ਘਰੋਂ ਕੱਢਤਾ ਸੀਗਾ, ਹੁਣ ਮਗਰ ਲੈਣ ਆਏ ਆ।
ਰਮਨ ਉਹਨੇ ਕਿਹੜਾ ਜਾ ਕੇ ਦੱਸਿਆ ਹੋਣਾ ਵਾ ਵੀ ਮੈਨੂੰ ਘਰੋਂ ਕੱਢਿਆ ਉਹਨਾਂ ਨੇ।